ਕਿੰਨੀ ਵਾਰ ਤੁਹਾਡੇ ਨਾਲ ਕੋਈ ਗਲਤ ਕੰਮ ਕੀਤਾ ਹੋਏਗਾ ਉਹਨੇ?
ਬਹੁਤ ਵਾਰੀ ਕੀਤਾ ਹੈ ਸਰ, ਬਹੁਤ ਵਾਰੀ। ਦੋ ਸਾਲ ਦਾ ਦੋ ਸਾਲ ਮਿਲੀ ਆ ਮੈਂ ਉਹਨੂੰ।
ਇੰਸਟਾਗ੍ਰਾਮ ਤੇ ਲੱਗੀ ਦੋਸਤੀ ਇੱਕ ਵਿਆਹੁਤਾ ਮਹਿਲਾ ਨੂੰ ਇੰਨੀ ਭਾਰੀ ਪੈ ਗਈ ਕਿ ਇੱਕ ਲੜਕਾ ਉਸ ਦਾ ਸਰੀਰਕ ਸ਼ੋਸ਼ਣ ਕਰਨ ਤੋਂ ਬਾਅਦ ਵਿਆਹ ਤੋਂ ਮੁੱਕਰ ਗਿਆ। ਪੁਲਿਸ ਨੇ ਮਹਿਲਾ ਦੇ ਬਿਆਨਾਂ ਦੇ ਆਧਾਰ ਤੇ ਉਸ ਦਾ ਮੈਡੀਕਲ ਕਰਵਾ ਕੇ ਲੜਕੇ ਦੇ ਖਿਲਾਫ ਰੇਪ ਦਾ ਮਾਮਲਾ ਦਰਜ ਕਰ ਲਿਆ ਹੈ। ਮਾਮਲਾ ਅਬੋਹਰ ਦੇ ਥਾਣਾ ਖੂਈਆਂ ਸਰਵਰ ਦੇ ਇੱਕ ਪਿੰਡ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਲੜਕੀ ਵੱਲੋਂ ਪੁਲਿਸ ਦੇ ਕੋਲ ਬਿਆਨ ਦਰਜ ਕਰਵਾਏ ਗਏ ਨੇ ਕਿ ਉਸ ਨੂੰ ਇੱਕ ਲੜਕੇ ਵੱਲੋਂ ਵਿਆਹ ਦਾ ਝਾਂਸਾ ਦੇ ਕੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ ਗਿਆ ਤੇ ਆਖਰ ਨੂੰ ਵਿਆਹ ਤੋਂ ਮੁੱਕਰ ਗਿਆ, ਜਿਸ ਤੇ ਪੁਲਿਸ ਨੇ ਲੜਕੇ ਦੇ ਖਿਲਾਫ ਰੇਪ ਦਾ ਮਾਮਲਾ ਦਰਜ ਕਰ ਲਿਆ ਤੇ ਮਹਿਲਾ ਦਾ ਹਸਪਤਾਲ ਦੇ ਵਿੱਚ ਮੈਡੀਕਲ ਵੀ ਕਰਵਾਇਆ ਗਿਆ।
ਕੀ ਗੱਲ ਕੀ ਹੋਈ ਤੁਹਾਡੇ ਨਾਲ? ਕਿਵੇਂ ਦੋਸਤੀ ਹੋਈ ਮੁੰਡੇ ਨਾਲ? ਕਿਵੇਂ ਉਹਨੇ ਗਲਤ ਕੰਮ ਕੀਤਾ? ਕਦੋਂ ਕੀਤਾ?
ਸਰ, ਅਸੀਂ ਇੰਸਟਾਗ੍ਰਾਮ 'ਤੇ ਮਿਲੇ ਸੀ, ਠੀਕ ਹੈ। ਉਹ ਮੈਨੂੰ ਮਤਲਬ ਲਾਰੇ ਦਿੰਦਾ ਰਿਹਾ ਵਿਆਹ ਵਾਸਤੇ। ਪਹਿਲਾਂ ਵਿਆਹ ਦਾ ਝਾਂਸਾ ਦਿੱਤਾ ਸੀ। ਉਹ ਕਹਿੰਦਾ ਮੇਰੇ ਨਾਲ ਫਿਜ਼ੀਕਲ ਹੋਇਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ, ਠੀਕ ਹੈ। ਵਿਆਹ ਕਰਵਾਉਣ ਤੋਂ ਮੈਂ ਉਹਨੂੰ ਕਿਹਾ ਸੀ, ਫਿਰ ਇਹ ਕਹਿੰਦਾ ਮੇਰੇ ਘਰ ਦੇ ਨਹੀਂ ਮੰਨਦੇ, ਠੀਕ ਹੈ, ਮੈਂ ਨਹੀਂ ਕਰਵਾ ਸਕਦਾ। ਮੈਨੂੰ ਝਾਂਸਾ ਦਿੱਤਾ ਸੀ ਉਹਨੇ ਮੇਰੇ ਨਾਲ।
ਕਿੰਨੀ ਵਾਰ ਤੁਹਾਡੇ ਨਾਲ ਕੋਈ ਗਲਤ ਕੰਮ ਕੀਤਾ ਹੋਏਗਾ ਉਹਨੇ?
ਬਹੁਤ ਵਾਰੀ ਕੀਤਾ ਹੈ ਸਰ, ਬਹੁਤ ਵਾਰੀ। ਦੋ ਸਾਲ ਦਾ ਦੋ ਸਾਲ ਮਿਲੀ ਆ ਮੈਂ ਉਹਨੂੰ।
ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਕਹਿਣ ਤੇ?
ਹਾਂਜੀ, ਮੇਰੀ ਕਾਰਵਾਈ ਕਰੋ ਤੁਸੀਂ।
ਮੈਡਮ, ਇੱਕ ਰੇਪ ਕੇਸ ਆਇਆ, ਕੀ ਮਾਮਲਾ ਹੈ ਜੀ?
ਜੀ ਜੈਨ ਜੀ, ਇੱਕ ਪੀੜਤਾ ਲੜਕੀ ਥਾਣਾ ਖੂਈਆਂ ਸਰਵਰ ਵਿਖੇ ਆਪਣਾ ਬਿਆਨ ਦਰਜ ਕਰਵਾਉਣ ਆਈ, ਜਿਸ ਦੇ ਅ, ਤਹਿਤ ਥਾਣਾ ਖੂਈਆਂ ਸਰਵਰ ਵਿਖੇ ਮੁਕੱਦਮਾ ਨੰਬਰ ਪੰਦਰਾਂ ਮਿਤੀ ਗਿਆਰਾਂ ਦੋ ਪੱਚੀ ਅੰਡਰ ਸੈਕਸ਼ਨ ਉਣੱਤਰ ਉਣਾਹਠ ਬੀਐਨਐਸ ਤਹਿਤ ਮੁ- ਮ- ਮਾਮਲਾ ਜਿਹੜਾ ਦਰਜ ਕੀਤਾ ਗਿਆ।
ਕੋਈ ਲੱਗ ਲੱਗਦਾ ਹੈ ਕਿਸ ਤਰ੍ਹਾਂ ਇਹਨਾਂ ਦੀ ਕੋਈ ਸਟੋਰੀ ਸ਼ੁਰੂ ਹੋਈ, ਕੁਝ ਪਤਾ ਹੈ ਜੀ?
ਇਹ ਲੜਕੀ ਨੇ ਐਲੀਗੇਸ਼ਨ ਲਗਾਏ ਹੈ ਕਿ ਲੜਕੇ ਨੇ ਆਪਣਾ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ।
ਹਾਂ ਮੈਡਮ, ਕਿਸ ਤਰ੍ਹਾਂ ਦਾ ਕੇਸ ਆਇਆ ਔਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਫੀਮੇਲ ਆਈ ਹੈ ਜੀ ਸਾਡੇ ਕੋਲ ਰੇਪ ਕੇਸ ਐਗਜ਼ਾਮੀਨੇਸ਼ਨ ਲਈ, ਪੁਲਿਸ ਵਾਲੇ ਲੈ ਕੇ ਆਏ ਹੈ। ਇਕੱਤੀ ਸਾਲ ਦੀ ਫੀਮੇਲ ਹੈ ਤੇ ਉਹਨਾਂ ਦਾ ਜੋ ਐਗਜ਼ਾਮੀਨੇਸ਼ਨ ਹੈ ਉਹ ਮੈਂ ਕਰ ਰਹੀ ਹਾਂ ਤੇ ਇਸ ਤੋਂ ਬਾਅਦ ਸੈਂਪਲ ਜੋ ਹੈ ਉਹ ਮੋਹਾਲੀ ਜਾਣਗੇ। ਜਦੋਂ ਫਾਈਨਲ ਰਿਪੋਰਟ ਆਏਗੀ ਤਾਂ ਉਹਨਾਂ ਦੇ ਦੱਸ ਦਿੱਤਾ ਜਾਏਗਾ।
ਕਿੰਨੀ ਵਾਰ ਤੁਹਾਡੇ ਨਾਲ ਕੋਈ ਗਲਤ ਕੰਮ ਕੀਤਾ ਹੋਏਗਾ ਉਹਨੇ?
ਬਹੁਤ ਵਾਰੀ ਕੀਤਾ ਹੈ ਸਰ, ਬਹੁਤ ਵਾਰੀ। ਦੋ ਸਾਲ ਦਾ ਦੋ ਸਾਲ ਮਿਲੀ ਆ ਮੈਂ ਉਹਨੂੰ।
ਇੰਸਟਾਗ੍ਰਾਮ ਤੇ ਲੱਗੀ ਦੋਸਤੀ ਇੱਕ ਵਿਆਹੁਤਾ ਮਹਿਲਾ ਨੂੰ ਇੰਨੀ ਭਾਰੀ ਪੈ ਗਈ ਕਿ ਇੱਕ ਲੜਕਾ ਉਸ ਦਾ ਸਰੀਰਕ ਸ਼ੋਸ਼ਣ ਕਰਨ ਤੋਂ ਬਾਅਦ ਵਿਆਹ ਤੋਂ ਮੁੱਕਰ ਗਿਆ। ਪੁਲਿਸ ਨੇ ਮਹਿਲਾ ਦੇ ਬਿਆਨਾਂ ਦੇ ਆਧਾਰ ਤੇ ਉਸ ਦਾ ਮੈਡੀਕਲ ਕਰਵਾ ਕੇ ਲੜਕੇ ਦੇ ਖਿਲਾਫ ਰੇਪ ਦਾ ਮਾਮਲਾ ਦਰਜ ਕਰ ਲਿਆ ਹੈ। ਮਾਮਲਾ ਅਬੋਹਰ ਦੇ ਥਾਣਾ ਖੂਈਆਂ ਸਰਵਰ ਦੇ ਇੱਕ ਪਿੰਡ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਲੜਕੀ ਵੱਲੋਂ ਪੁਲਿਸ ਦੇ ਕੋਲ ਬਿਆਨ ਦਰਜ ਕਰਵਾਏ ਗਏ ਨੇ ਕਿ ਉਸ ਨੂੰ ਇੱਕ ਲੜਕੇ ਵੱਲੋਂ ਵਿਆਹ ਦਾ ਝਾਂਸਾ ਦੇ ਕੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ ਗਿਆ ਤੇ ਆਖਰ ਨੂੰ ਵਿਆਹ ਤੋਂ ਮੁੱਕਰ ਗਿਆ, ਜਿਸ ਤੇ ਪੁਲਿਸ ਨੇ ਲੜਕੇ ਦੇ ਖਿਲਾਫ ਰੇਪ ਦਾ ਮਾਮਲਾ ਦਰਜ ਕਰ ਲਿਆ ਤੇ ਮਹਿਲਾ ਦਾ ਹਸਪਤਾਲ ਦੇ ਵਿੱਚ ਮੈਡੀਕਲ ਵੀ ਕਰਵਾਇਆ ਗਿਆ।
ਕੀ ਗੱਲ ਕੀ ਹੋਈ ਤੁਹਾਡੇ ਨਾਲ? ਕਿਵੇਂ ਦੋਸਤੀ ਹੋਈ ਮੁੰਡੇ ਨਾਲ? ਕਿਵੇਂ ਉਹਨੇ ਗਲਤ ਕੰਮ ਕੀਤਾ? ਕਦੋਂ ਕੀਤਾ?
ਸਰ, ਅਸੀਂ ਇੰਸਟਾਗ੍ਰਾਮ 'ਤੇ ਮਿਲੇ ਸੀ, ਠੀਕ ਹੈ। ਉਹ ਮੈਨੂੰ ਮਤਲਬ ਲਾਰੇ ਦਿੰਦਾ ਰਿਹਾ ਵਿਆਹ ਵਾਸਤੇ। ਪਹਿਲਾਂ ਵਿਆਹ ਦਾ ਝਾਂਸਾ ਦਿੱਤਾ ਸੀ। ਉਹ ਕਹਿੰਦਾ ਮੇਰੇ ਨਾਲ ਫਿਜ਼ੀਕਲ ਹੋਇਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ, ਠੀਕ ਹੈ। ਵਿਆਹ ਕਰਵਾਉਣ ਤੋਂ ਮੈਂ ਉਹਨੂੰ ਕਿਹਾ ਸੀ, ਫਿਰ ਇਹ ਕਹਿੰਦਾ ਮੇਰੇ ਘਰਦੇ ਨਹੀਂ ਮੰਨਦੇ, ਠੀਕ ਹੈ, ਮੈਂ ਨਹੀਂ ਕਰਵਾ ਸਕਦਾ। ਮੈਨੂੰ ਝਾਂਸਾ ਦਿੱਤਾ ਸੀ ਉਹਨੇ ਮੇਰੇ ਨਾਲ।
ਕਿੰਨੀ ਵਾਰ ਤੁਹਾਡੇ ਨਾਲ ਕੋਈ ਗਲਤ ਕੰਮ ਕੀਤਾ ਹੋਏਗਾ ਉਹਨੇ?
ਬਹੁਤ ਵਾਰੀ ਕੀਤਾ ਹੈ ਸਰ, ਬਹੁਤ ਵਾਰੀ। ਦੋ ਸਾਲ ਦਾ ਦੋ ਸਾਲ ਮਿਲੀ ਆ ਮੈਂ ਉਹਨੂੰ।
ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਕਹਿਣ ਤੇ?
ਹਾਂਜੀ, ਮੇਰੀ ਕਾਰਵਾਈ ਕਰੋ ਤੁਸੀਂ।
ਮੈਡਮ, ਇੱਕ ਰੇਪ ਕੇਸ ਆਇਆ, ਕੀ ਮਾਮਲਾ ਹੈ ਜੀ?
ਜੀ ਜੈਨ ਜੀ, ਇੱਕ ਪੀੜਤਾ ਲੜਕੀ ਥਾਣਾ ਖੂਈਆਂ ਸਰਵਰ ਵਿਖੇ ਆਪਣੇ ਬਿਆਨ ਦਰਜ ਕਰਵਾਉਣ ਆਈ, ਜਿਸ ਦੇ ਅ, ਤਹਿਤ ਥਾਣਾ ਖੂਈਆਂ ਸਰਵਰ ਵਿਖੇ ਮੁਕੱਦਮਾ ਨੰਬਰ ਪੰਦਰਾਂ ਮਿਤੀ ਗਿਆਰਾਂ ਦੋ ਪੱਚੀ ਅੰਡਰ ਸੈਕਸ਼ਨ ਉਣੱਤਰ ਉਣਹੱਤਰ ਬੀਐਨਐਸ ਤਹਿਤ ਮੁ- ਮ- ਮਾਮਲਾ ਜਿਹੜਾ ਦਰਜ ਕੀਤਾ ਗਿਆ।
ਕੋਈ ਲੱਗ ਲੱਗਦਾ ਹੈ ਕਿਸ ਤਰ੍ਹਾਂ ਇਹਨਾਂ ਦੀ ਕੋਈ ਸਟੋਰੀ ਸ਼ੁਰੂ ਹੋਈ, ਕੁਝ ਪਤਾ ਹੈ ਜੀ?
ਇਹ ਲੜਕੀ ਨੇ ਐਲੀਗੇਸ਼ਨ ਲਗਾਏ ਹੈ ਕਿ ਲੜਕੇ ਨੇ ਆਪਣਾ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ।
ਹਾਂ ਮੈਡਮ, ਕਿਸ ਤਰ੍ਹਾਂ ਦਾ ਕੇਸ ਆਇਆ ਔਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਫੀਮੇਲ ਆਈ ਹੈ ਜੀ ਸਾਡੇ ਕੋਲ ਰੇਪ ਕੇਸ ਐਗਜ਼ਾਮੀਨੇਸ਼ਨ ਲਈ, ਪੁਲਿਸ ਵਾਲੇ ਲੈ ਕੇ ਆਏ ਹੈ। ਇਕੱਤੀ ਸਾਲ ਦੀ ਫੀਮੇਲ ਹੈ ਤੇ ਉਹਨਾਂ ਦਾ ਜੋ ਐਗਜ਼ਾਮੀਨੇਸ਼ਨ ਹੈ ਉਹ ਮੈਂ ਕਰ ਰਹੀ ਹਾਂ ਤੇ ਇਸ ਤੋਂ ਬਾਅਦ ਸੈਂਪਲ ਜੋ ਹੈ ਉਹ ਮੋਹਾਲੀ ਜਾਣਗੇ। ਜਦੋਂ ਫਾਈਨਲ ਰਿਪੋਰਟ ਆਏਗੀ ਤਾਂ ਉਹਨਾਂ ਦੇ ਦੱਸ ਦਿੱਤਾ ਜਾਏਗਾ।